ਤੂੰ ਜੇ ਸਾਡੇ ਸਿੱਖ ਸਿਧਾਂਤਾਂ ਦੇ ਉਂਗਲ ਚੁੱਕੇਂਗਾ ਨਾ, ਤੇ ਮੇਰੀ ਗੱਲ ਯਾਦ ਰੱਖ ਲੈ, ਜਿੱਦਣ ਜਿੱਥੇ ਟੱਕਰ ਗਿਆ ਤੇਰਾ ਉਸੇ ਵੇਲੇ ਹਿਸਾਬ ਕਰਾਂਗੇ ਤੇਰਾ।
ਜਿਹੜਾ ਚੈਲੰਜ ਅਸੀਂ ਈਸਾਈਆਂ ਨੂੰ ਕਰਦੇ ਹਾਂ ਕਿ ਤੁਸੀਂ ਪਖੰਡ ਕਰਦੇ ਹੋ, ਜੇ ਕਿਤੇ ਉਹ ਸਾਨੂੰ ਕਰਨ ਚੈਲੰਜ, ਫਿਰ ਅਸੀਂ ਕੀ ਕਰਾਂਗੇ?
ਤਲਖ ਤੇ ਗਰਮ ਟਿੱਪਣੀਆਂ ਕਰਨ ਵਾਲੇ ਗਿਆਨੀ ਬੂਟਾ ਸਿੰਘ ਲੱਗਦਾ ਹੈ ਇਸ ਵਾਰੀ ਕਸੂਤੇ ਫਸ ਗਏ ਨੇ। ਹਰ ਵਾਰ ਉਹਨਾਂ ਦੇ ਬਿਆਨਾਂ ਦੇ ਵਿੱਚ ਕਟਾਕਸ਼ ਹੁੰਦਾ ਹੈ, ਤਿੱਖੇ ਕਟਾਕਸ਼ ਹੁੰਦੇ ਨੇ ਔਰ ਤੱਤੇ ਤੱਤੇ ਬਿਆਨ ਹੁੰਦੇ ਨੇ, ਪਰ ਇਸ ਵਾਰ ਗਿਆਨੀ ਬੂਟਾ ਸਿੰਘ ਨੇ ਐਸੀ ਤਲਖ ਭਾਸ਼ਾ ਦੇ ਵਿੱਚ ਐਸੀ ਵੱਡੀ ਟਿੱਪਣੀ ਕਰ ਦਿੱਤੀ ਹੈ ਕਿ ਕੋਈ ਵੀ ਗੁਰਸਿੱਖ ਉਹਨੂੰ ਬਰਦਾਸ਼ਤ ਨਹੀਂ ਕਰ ਪਾ ਰਿਹਾ। ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਨੇ ਔਰ ਸਿੱਖਾਂ ਦੇ ਵਿੱਚ ਗੁੱਸੇ ਦੀ ਲਹਿਰ ਦੌੜ ਉੱਠੀ।
ਜੇ ਸਾਨੂੰ ਕੋਈ ਕਵੇ ਕਿ ਤੁਸੀਂ ਸੀਸ ਧੜ ਨਾਲੋਂ ਵੱਖ ਕਰਕੇ ਦੁਬਾਰਾ ਜੋੜ ਸਕਦੇ ਹੋ, ਕਿਸੇ ਵਿੱਚ ਹੈ ਹਿੰਮਤ ਕੋਈ ਐ ਇਹ ਚੈਲੰਜ ਨੂੰ ਕਬੂਲ ਕਰ ਲਓ ਕਿ ਜਿਹੜੇ ਕਾਲੇ ਕਾਂ ਚਿੱਟੇ ਹੋ ਕੇ ਨਿਕਲੇ ਨੇ ਉਹ ਅੱਜ ਦੁਬਾਰਾ ਹੋ ਸਕਦਾ?
ਅਸੀਂ ਤੈਨੂੰ ਕਹਿ ਦਈਏ ਵੀ ਤੂੰ ਸਾਬਤ ਕਰ ਦੇ ਤੂੰ ਇੱਕ ਪਿਓ ਦਾ ਹੈਗਾ ਕਿ ਨਹੀਂ ਹੈਗਾ, ਕਰ ਪਾਏਗਾ?
ਅਕਲ ਨੂੰ ਹੱਥ ਮਾਰੋ, ਕਿਸੇ ਨੂੰ ਪਖੰਡਵਾਦ ਤੋਂ ਰੋਕਣ ਤੋਂ ਪਹਿਲਾਂ ਆਪਣਾ ਜਿਹੜਾ ਘਰ ਦੇ ਅੰਦਰ ਕੂੜ ਕਬਾੜ ਪਖੰਡ ਚੱਲਦਾ, ਕਰਾਮਾਤਾਂ ਦੀਆਂ ਕਹਾਣੀਆਂ ਸੁਣਾ ਰਹੇ ਹੋ, ਉਹਦੇ ਵੱਲ ਧਿਆਨ ਦਿਓ।
ਤੇ ਜਿੱਥੇ ਤੂੰ ਕਿਤੇ ਗੁਰੂ ਸਾਹਿਬ ਉਂਗਲ ਚੁੱਕੀ ਨਾ, ਤੈਨੂੰ ਛੱਤਰ ਪਹਿਲਾਂ ਤੇ ਜਵਾਬ ਬਾਅਦ ਚੋਂ।
ਸਿੱਖ ਕੌਮ ਦੇ ਅਖੌਤੀ ਘੜੰਮ ਚੌਧਰੀਆਂ ਨੇ ਈਸਾਈ ਪਾਸਟਰਾਂ ਦੇ ਨਾਲ ਪੰਗਾ ਪਾਇਆ ਹੋਇਆ। ਦੂਸਰੇ ਨੂੰ ਕਹਿਣਾ ਬੜਾ ਆਸਾਨ ਹੈ ਕਿ ਤੁਸੀਂ ਪਖੰਡ ਕਰਦੇ ਹੋ। ਜਦੋਂ ਸਾਡੀ ਸਿੱਖ ਕੌਮ ਦੀ ਗੱਲ ਕਰੋਗੇ, ਜਿਹੜੇ ਪਖੰਡ ਸਾਡੇ ਡੇਰਿਆਂ ਵਾਲੇ ਬਾਬੇ ਕਰਦੇ ਨੇ।
ਕੁੱਤੇ ਵਾਂਗੂ ਭੌਂਕ ਕੇ ਉਹਨਾਂ ਨੂੰ ਬੋਲਣ ਦਾ ਮੌਕਾ ਦੇ ਰਿਹਾ ਨਾ ਕੰਜਰਾ, ਤੂੰ ਸਾਰੇ ਸਮਾਜ ਦਾ ਠੇਕਾ ਲਿਆ।
ਤੇ ਸਭ ਤੋਂ ਪਹਿਲਾਂ ਤੁਸੀਂ ਕਰਾਮਾਤ ਉੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਿਹੜਾ ਜਨਮ ਹੈ ਉਹ ਬਾਬਾ ਬੁੱਢਾ ਦੀ ਅਰਦਾਸ ਕਰਕੇ ਹੋਇਆ। ਬਾਬਾ ਬੁੱਢਾ ਸਾਹਿਬ ਨੇ ਅਰਦਾਸ ਕੀਤੀ ਤਾਂ ਉਹਨਾਂ ਜਨਮ ਹੋਇਆ। ਤੁਹਾਨੂੰ ਦੱਸਣਾ ਚਾਹੁੰਦਾ ਕਿ ਬਾਬਾ ਬੁੱਢਾ ਸਾਹਿਬ ਨੇ ਕੋਈ ਅਰਦਾਸ ਨਹੀਂ ਕੀਤੀ ਮਾਤਾ ਗੰਗਾ ਲਈ, ਗੁਰੂ ਹਰਗੋਬਿੰਦ ਪਾਤਸ਼ਾਹ ਵਾਸਤੇ ਕੋਈ ਅਰਦਾਸ ਨਹੀਂ ਕੀਤੀ। ਫਿਰ ਗੁਰੂ ਪਾਤਸ਼ਾਹ ਦੇ ਮਹਿਲ ਮਾਤਾ ਗੰਗਾ ਜੀ ਜਾਂ ਗੁਰੂ ਅਰਜਨ ਦੇਵ ਪਾਤਸ਼ਾਹ ਖੁਦ ਹੋਣ, ਉਹ ਕਿੱਦਾਂ ਕਹਿ ਸਕਦੇ ਆ ਕਿ ਸਾਡੇ ਘਰ ਅਰਦਾਸ ਕਰਕੇ ਪੁੱਤਰ ਪੈਦਾ ਹੋਵੇ? ਕਦੇ ਨਹੀਂ ਹੋ ਸਕਦਾ।
ਪੰਜ ਪੰਜ ਡਾਲਰ ਤੂੰ ਗੋਲਕਾਂ 'ਚ ਚੋਰੀ ਕਰਦਾ ਰਿਹਾ ਤੇ ਸਾਨੂੰ ਮੱਤਾਂ ਦੇ ਰਿਹਾ ਤੂੰ। ਤੇਰੀ ਔਕਾਤ ਕੀ ਹੈ ਤੇਰੀ? ਤੂੰ ਇੱਕ ਨੰਬਰ ਦਾ ਦੱਲਾ ਤੇ ਖੱਚ ਬੰਦਾ ਵਾ ਤੂੰ।
ਜੇ ਅਸੀਂ ਕਿਸੇ ਨੂੰ ਚੈਲੰਜ ਕਰਦੇ ਹਾਂ ਕਿ ਤੁਸੀਂ ਮੁਰਦੇ ਜਿੰਦਾ ਨਹੀਂ ਕਰ ਸਕਦੇ, ਜੇ ਅੱਜ ਸਾਨੂੰ ਕੋਈ ਚੈਲੰਜ ਕਰੇ ਕਿ ਤੁਸੀਂ ਜਿਹੜੇ ਕਾਲੇ ਕਾਂ ਚਿੱਟੇ ਬਣਾਏ ਅੱਜ ਬਣਾ ਸਕਦੇ ਹੋ?
ਤੇਰੀ ਨਾ ਦਾੜ੍ਹੀ ਚਿੱਟੀ ਹੋ ਗਈ ਪਰ ਕਰਤੂਤਾਂ ਤੇਰੀਆਂ ਦੱਲੇ ਅੱਜ ਵੀ ਕਾਲੇ ਨੇ ਕਾਲੀਆਂ।
ਫਿਰ ਅਸੀਂ ਕਹਿੰਦੇ ਹਾਂ ਬਾਬਾ ਦੀਪ ਸਿੰਘ ਨੇ ਬਿਨਾਂ ਧੜ ਤੋਂ ਖੰਡਾ ਚਲਾਇਆ। ਕੀ ਕੁਦਰਤ ਆਪਣਾ ਸੁਭਾਅ ਚੇਂਜ ਕਰ ਸਕਦੀ ਹੈ?
ਜੇ ਸੀਸ ਧੜ ਨਾਲੋਂ ਵੱਖ ਹੋ ਗਿਆ, ਕਿ ਬਾਬਾ ਦੀਪ ਸਿੰਘ ਧੜ ਤੋਂ ਬਿਨਾਂ ਲੜੇ, ਬਿਨਾਂ ਸੀਸ ਤੋਂ ਲੜੇ, ਕੱਲੀ ਧੜ ਦੇ ਨਾਲ? ਕੀ ਇਹ ਸਾਡਾ ਪਖੰਡ ਨਹੀਂ?
ਤੇ ਇਹ ਕੁੱਤਾ ਅੱਜ ਉੱਠ ਕੇ ਤੇ ਉਹਨਾਂ ਸ਼ਹੀਦਾਂ ਸਿੰਘਾਂ ਦੇ ਉੱਪਰ ਤੇ ਗੁਰੂ ਸਾਹਿਬਾਨਾਂ ਦੀਆਂ ਜਿਹੜੀਆਂ ਕਰਨੀਆਂ ਉਹਨਾਂ ਦੇ ਉੱਪਰ ਉਂਗਲ ਚੱਕ ਰਿਹਾ।
ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਜਿਹੜਾ ਸਰੂਪ, ਜਿਹੜਾ ਸਰੀਰ ਸੀ, ਉਹ ਗਾਇਬ ਸੀ ਉੱਥੋਂ ਤੇ ਚਾਦਰ ਰਹਿ ਗਈ। ਚਾਦਰ ਅੱਧੀ ਹਿੰਦੂਆਂ ਨੇ ਲੈ ਲਈ, ਅੱਧੀ ਮੁਸਲਮਾਨਾਂ ਨੇ ਲੈ ਲਈ। ਉਹ ਚਾਦਰ ਦਾ ਸੰਸਕਾਰ ਕਰਤਾ। ਕੀ ਇਹ ਕਰਾਮਾਤ ਦੀਆਂ ਕਹਾਣੀਆਂ, ਇਹ ਗੱਪ ਕਿਹਨੇ ਮਾਰੇ ਨੇ? ਅਸੀਂ ਕਹਿੰਦੇ ਗੁਰੂ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ, ਉਹਨਾਂ ਨੂੰ ਅੰਮ੍ਰਿਤ ਦੀ ਪੌਲ ਦਿੱਤੀ, ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਛਕਾਇਆ ਤੇ ਉਹਨਾਂ ਦੇ ਸੀਸ ਧੜ ਨਾਲੋਂ ਵੱਖ ਕੀਤੇ, ਦੁਬਾਰਾ ਫੇਰ ਉਹ ਸੀਸ ਜੋੜੇ, ਧੜ ਤੋਂ ਵੱਖ ਕਰਕੇ ਦੁਬਾਰਾ ਧੜ ਦੇ ਨਾਲੋਂ ਸੀਸ ਜੋੜੇ ਤੇ ਫਿਰ ਗੁਰੂ ਪਾਤਸ਼ਾਹ ਨੇ ਉਹਨਾਂ ਦੇ ਪਾਸੋਂ ਅੰਮ੍ਰਿਤ ਛਕ ਕੇ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਨਾਮ ਲਿਆ। ਕੀ ਇਹ ਸਾਡਾ ਪਖੰਡ ਨਹੀਂ?
ਜੇ ਤੇਰੀ ਔਕਾਤ ਨਹੀਂ ਆ ਤਰਕ ਦੇ ਨਾਲ ਜਵਾਬ ਦੇਣ ਦੀ, ਤਾਂ ਕੰਜਰਾ ਕਮ ਸੇ ਕਮ ਭੌਂਕਣ ਦੀ ਆਦਤ ਤੇ ਘਟਾ।
ਫਿਰ ਕਹਿੰਦੇ ਆ ਜੀ ਸਾਰਾ ਪੰਜਾਬ ਈਸਾਈ ਬਣ ਗਿਆ। ਬਣੂਗਾ, ਹਲੇ ਕੀ ਹੋਇਆ? ਹਲੇ ਤੇ ਬਹੁਤ ਕੁਝ ਹੋਣਾ ਜੇ ਅਸੀਂ ਆਪਣੀਆਂ ਕਰਤੂਤਾਂ ਤੋਂ ਬਾਜ਼ ਨਾ ਆਏ। ਅਸੀਂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਾ ਮੰਨਿਆ, ਅਸੀਂ ਹੋਰ ਜਿਹੜੇ ਗ੍ਰੰਥਾਂ ਵਿੱਚ ਕੂੜ ਕਬਾੜ ਲਿਖਿਆ, ਜੇ ਉਹਨਾਂ ਦਾ ਖਹਿੜਾ ਨਾ ਛੱਡਿਆ, ਅਸੀਂ ਕੁਝ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਫਿਲਾਸਫੀ ਤੋਂ ਨਾ ਸਿੱਖਿਆ, ਜੇ ਅਸੀਂ ਆਪਣੇ ਕਾਇਦਾ ਕਾਨੂੰਨ ਦੇ ਅੰਦਰ ਨਾ ਰਹੇ, ਸਿਧਾਂਤਾਂ ਨੂੰ ਫੋਲੋ ਨਾ ਕੀਤਾ, ਹਲੇ ਬਹੁਤ ਕੁਝ ਹੋਣਾ।
ਤੂੰ ਜੇ ਸਾਡੇ ਸਿੱਖ ਸਿਧਾਂਤਾਂ ਤੇ ਉਂਗਲ ਚੁੱਕੇਂਗਾ ਨਾ, ਤੇ ਮੇਰੀ ਗੱਲ ਯਾਦ ਰੱਖ ਲੈ, ਜਿੱਦਣ ਜਿੱਥੇ ਟੱਕਰ ਗਿਆ ਤੇਰਾ ਉਸੇ ਵੇਲੇ ਹਿਸਾਬ ਕਰਾਂਗੇ ਤੇਰਾ।
ਸਵਾਗਤ, ਮੈਂ ਹਰਸ਼ਪਾਲ ਸਿੰਘ, ਤੁਸੀਂ ਜੁੜੇ ਹੋ N R I today ਦੇ ਨਾਲ। ਗੁਰੂ ਨਾਨਕ ਪਾਤਸ਼ਾਹ ਜੀ, ਪੁੱਤਰਾਂ ਦੇ ਦਾਨੀ ਗੁਰੂ ਗੋਬਿੰਦ ਸਿੰਘ ਜੀ, ਪੁੱਤਰਾਂ ਦੀ ਦਾਤ ਦੇਣ ਵਾਲੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਤੇ ਚਾਹੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਹੋਣ, ਇਹਨਾਂ ਸਾਰਿਆਂ ਦੇ ਉੱਪਰ ਹੀ ਗਿਆਨੀ ਬੂਟਾ ਸਿੰਘ ਨੇ ਐਸੀ ਵਿਵਾਦਤ ਟਿੱਪਣੀ ਦਿੱਤੀ ਹੈ। ਤੁਸੀਂ ਸੁਣੋਗੇ ਤਾਂ ਤੁਹਾਡਾ ਖੂਨ ਵੀ ਖੌਲ ਉੱਠੇਗਾ, ਤੁਹਾਡੇ ਰੌਂਗਟੇ ਵੀ ਖੜੇ ਹੋ ਜਾਣਗੇ। ਔਰ ਇਸ ਵਾਰ ਜਿੰਨੀਆਂ ਵੀ ਜਥੇਬੰਦੀਆਂ ਨੇ ਉਹਨਾਂ ਦਾ ਗਰਮ ਗਰਮ ਤਲਖ ਬਿਆਨ ਆਉਣੇ ਸ਼ੁਰੂ ਹੋ ਚੁੱਕੇ ਨੇ। ਜਿਵੇਂ ਹੀ ਇਹ ਵੀਡੀਓ ਸੰਤ ਸਿਪਾਹੀ ਸੁਸਾਇਟੀ ਦੇ ਦਵਿੰਦਰ ਸਿੰਘ ਹੋਣਾ ਨੇ ਦੇਖੀ ਹੈ, ਸੋ ਉਹਨਾਂ ਨੇ ਵੀ ਇਹਦਾ ਰਿਐਕਸ਼ਨ ਦਿੱਤਾ, ਰਿਐਕਟ ਦਿੱਤਾ, ਬੜਾ ਗਰਮ ਤੇ ਬੜਾ ਤੱਤਾ ਦਿੱਤਾ ਹੈ। ਉਹਨਾਂ ਟਿੱਪਣੀਆਂ ਨੂੰ ਲੈ ਕੇ ਸਿੱਖ ਸੰਗਤ ਦੇ ਵਿੱਚ ਭਾਰੀ ਰੋਸ ਹੈ, ਭਾਰੀ ਨਾਰਾਜ਼ਗੀ ਹੈ ਔਰ ਇਸ ਵਾਰੀ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ ਗਿਆਨੀ ਬੂਟਾ ਸਿੰਘ ਨੂੰ। ਭਾਈ ਦਵਿੰਦਰ ਸਿੰਘ ਜੀ ਜਿਨ੍ਹਾਂ ਨੇ ਫੋਨ ਲਗਾ ਲਿਆ ਗਿਆਨੀ ਬੂਟਾ ਸਿੰਘ ਜੀ ਨੂੰ, ਪਰ ਗਿਆਨੀ ਬੂਟਾ ਸਿੰਘ ਜੀ ਨੇ ਅੱਗੋਂ ਫੋਨ ਤੇ ਉਹਨਾਂ ਦੇ ਤਰਕਾਂ ਦੇ ਨਾਲ ਗੱਲ ਕਰਨ ਤੋਂ ਪਹਿਲਾਂ ਹੀ ਫੋਨ ਕੱਟ ਦਿੱਤਾ ਔਰ ਉਹਨਾਂ ਦਾ ਜਵਾਬ, ਕਰਾਰਾ ਜਵਾਬ ਜਿਹੜਾ ਹੈ ਕਿਵੇਂ ਦਿੱਤਾ ਭਾਈ ਦਵਿੰਦਰ ਸਿੰਘ ਨੇ। ਇਹ ਜਿਹੜੀ ਵੀਡੀਓ ਹੈ, ਹਰ ਗੁਰਸਿੱਖ ਦਾ ਫਰਜ਼ ਬਣਦਾ ਹੈ ਕਿ ਹੁਣ ਇਹਨੂੰ ਅੱਗ ਦੀ ਤਰ੍ਹਾਂ ਫੈਲਾ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਔਰ ਇਹ ਵੀਡੀਓ ਜਿਹੜੀ ਹੈ ਹਰੇਕ ਘਰ ਦੇ ਵਿੱਚ ਪਹੁੰਚਣੀ ਚਾਹੀਦੀ ਹੈ ਕਿ ਆਖਿਰ ਗਿਆਨੀ ਬੂਟਾ ਸਿੰਘ ਕਿਉਂ ਇਸ ਤਰ੍ਹਾਂ ਸਿੱਖੀ ਦੇ ਨਾਲ ਕਾਣ ਕਰ ਰਿਹਾ ਹੈ, ਆਪਣੇ ਇਹੋ ਜਿਹੇ ਤਰਕ ਦੇ ਰਿਹਾ ਹੈ ਔਰ ਕਿਉਂ ਜਿਹੜੇ ਦੂਸਰੇ ਧਰਮਾਂ ਦੇ ਲੋਕ ਨੇ ਉਹਨਾਂ ਨੂੰ ਇਹ ਬਹਾਨੇਬਾਜ਼ੀ ਕਰਨ ਦਾ ਇਹ ਮੌਕਾ ਦੇ ਰਿਹਾ ਹੈ ਕਿ ਉਹੀ ਤਾਂ ਕਹਿਣਗੇ, ਜਦੋਂ ਅਸੀਂ ਸਵਾਲ ਕਰਾਂਗੇ ਕਿਸੇ ਨੂੰ ਤਾਂ ਅੱਗੋਂ ਕਹਿਣਗੇ ਅਸੀਂ ਨਹੀਂ ਕਹਿ ਰਹੇ, ਤੁਹਾਡਾ ਹੀ ਗਿਆਨੀ ਬੂਟਾ ਸਿੰਘ ਕਹਿ ਰਿਹਾ, ਉਹਨੂੰ ਜਵਾਬ ਦੇ ਲਓ ਪਹਿਲਾਂ, ਫਿਰ ਸਾਡੇ ਨਾਲ ਗੱਲ ਕਰਿਓ। ਸੋ ਵਿਵਾਦ ਵੱਧ ਸਕਦਾ ਹੈ ਔਰ ਇਸ ਵਾਰੀ ਇਹ ਜਿਹੜੇ ਬੋਲ ਨੇ ਗਿਆਨੀ ਬੂਟਾ ਸਿੰਘ ਨੇ ਬੋਲੇ, ਇਹਨੂੰ ਮਹਿੰਗੇ ਵੀ ਪੈ ਸਕਦੇ ਨੇ। ਸਿੱਖ ਜਥੇਬੰਦੀਆਂ 'ਚ ਨਾਰਾਜ਼ਗੀ ਹੈ, ਸਿੱਖ ਸੰਗਤ 'ਚ ਵੀ ਨਾਰਾਜ਼ਗੀ ਹੈ। ਨਤੀਜੇ ਕੀ ਨਿਕਲਦੇ ਨੇ ਇਹ ਤਾਂ ਪਤਾ ਨਹੀਂ, ਪਰ ਆਓ ਜਾਣਦੇ ਹਾਂ ਜਵਾਬ ਜਿਹੜੇ ਨੇ ਭਾਈ ਦਵਿੰਦਰ ਸਿੰਘ ਨੇ ਕੀ ਦਿੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ davindersingh santsipahi society Ludhiana ਤੋਂ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਸਭ ਨੂੰ ਪਤਾ ਹੀ ਹੈ ਕਿ ਜਿਸ ਤਰੀਕੇ ਦੇ ਨਾਲ ਸਿੱਖ ਕੌਮ ਦੇ ਉੱਪਰ ਆਏ ਦਿਨ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਾਹਰੀ ਹਮਲੇ ਹੋ ਰਹੇ ਆ, ਤੇ ਇਹਨਾਂ ਦਿਨਾਂ ਦੇ ਵਿੱਚ ਅਖੌਤੀ ਪਾਸਟਰਾਂ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਹੈ, ਧਰਮ ਦੇ ਨਾਂ ਤੇ ਲੋਕਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ, ਗੁੰਮਰਾਹ ਕੀਤਾ ਜਾ ਰਿਹਾ ਹੈ, ਧਰਮ ਦੀ ਆੜ ਦੇ ਵਿੱਚ ਆਪਣੀਆਂ ਮਨ-ਮਨ ਕਰਕੇ ਮਨਮਨੀਆਂ ਕਰਕੇ ਆਪਣੀਆਂ ਜੇਬਾਂ ਜਿਹੜੀਆਂ ਭਰੀਆਂ ਜਾ ਰਹੀਆਂ, ਉਹਦੇ ਬਾਬਤ ਕੁਝ ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ ਤੇ ਦਾਸ ਨੇ ਵੀ ਇਸ ਤੇ ਆਵਾਜ਼ ਬੁਲੰਦ ਕੀਤੀ। ਇਹਦੇ ਉਲਟ ਹਰੇਕ ਤਰ੍ਹਾਂ ਦੀਆਂ ਟੀਕਾ ਟਿੱਪਣੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਤਰ੍ਹਾਂ ਤਰ੍ਹਾਂ ਦੇ ਲੋਕ ਆਪੋ ਆਪਣੇ ਜਿਹੜੇ ਵਿਚਾਰ ਪੇਸ਼ ਕਰ ਰਹੇ ਆ। ਜਿਸ ਬੰਦੇ ਦੀ ਅੱਜ ਮੈਂ ਗੱਲ ਕਰ ਰਿਹਾ ਵਾਂ, ਵੈਸੇ ਤਾਂ ਲੋਕੀ ਉਹਦੇ ਨਾਮ ਦੇ ਨਾਲ ਉਹਨੇ ਆਪਣੇ ਆਪ ਹੀ ਗਿਆਨੀ ਸ਼ਬਦ ਲਾਇਆ ਹੋਇਆ ਹੈ, ਲੇਕਿਨ ਮੈਂ ਕਹਿੰਦਾ ਉਹ ਗਿਆਨੀ ਅਖਵਾਉਣ ਦਾ ਵੀ ਲਾਇਕ ਨਹੀਂ ਹੈ, ਉਹ ਸਿਰੇ ਦਾ ਖੱਚ ਬੰਦਾ ਤੇ ਅਗਿਆਨੀ ਬੰਦਾ ਹੈ। ਮੈਨੂੰ ਨਾਮ ਲੈਣ ਤੋਂ ਕੋਈ ਗੁਰੇਜ਼ ਨਹੀਂ ਆ, ਬੂਟਾ ਸਿੰਘ। ਉਸ ਬੰਦੇ ਦਾ ਤੇ ਕੰਮ ਹੀ ਇਹ ਹੈ ਕਿ ਕੋਈ ਵੀ ਸੋਸ਼ਲ ਮੀਡੀਆ ਤੇ ਜਦੋਂ ਮੁੱਦਾ ਸਰਗਰਮ ਗਰਮਾਉਂਦਾ ਹੈ ਤਾਂ ਉਹਦੇ ਬਾਬਤ ਉਹਨੇ ਉਲਟ ਵਾਲੇ ਬੰਨੇ ਜਾ ਕੇ ਉਹਦਾ ਵਿਰੋਧ ਕਰਕੇ ਸੁਰਖੀਆਂ ਖੱਟਣੀਆਂ ਹੁੰਦੀਆਂ। ਤਾਂ ਬੂਟਾ ਸਿੰਘ, ਅੱਜ ਮੈਂ ਫੋਨ ਕੀਤਾ ਬੂਟਾ ਸਿੰਘ ਨੂੰ ਤੇ ਬੂਟਾ ਸਿੰਘ ਨੇ ਮੈਂ ਬੜੀ ਲਿਆਕਤ ਦੇ ਨਾਲ ਗੱਲ ਕਰਨੀ ਆਰੰਭ ਕੀਤੀ ਤੇ ਉਹ ਆਪਣੇ ਸਵਾਲਾਂ ਤੋਂ ਭੱਜਦਾ ਨਜ਼ਰ ਆਇਆ। ਉਸ ਤੋਂ ਬਾਅਦ ਪਾਰਾ ਮੇਰਾ ਵੀ ਹਾਈ ਹੋ ਗਿਆ, ਕਾਰਨ ਕਿਉਂਕਿ ਗੁਰੂ ਸਿਧਾਂਤਾਂ ਦੇ ਉੱਪਰ ਉਂਗਲ ਚੱਕ ਰਿਹਾ ਸੀ, ਗੁਰੂ ਦੀ ਕਰਨੀ ਦੇ ਉੱਪਰ ਉਹ ਜਿਹੜਾ ਉਂਗਲ ਚੱਕ ਰਿਹਾ ਸੀ। ਗੁਰੂ ਸਾਹਿਬ ਨੇ ਧਰਮ ਖਾਤਰ ਆਪਣਾ ਪਰਿਵਾਰ ਤੱਕ ਵਾਰ ਦਿੱਤਾ, ਸਿੰਘਾਂ ਸ਼ਹੀਦਾਂ ਨੇ ਗੁਰਦੁਆਰਿਆਂ ਦੀਆਂ ਮਰਿਆਦਾ ਨੂੰ ਬਹਾਲ ਕਰਨ ਲਈ ਆਪਣੇ ਸਿਰ ਤੱਕ ਲਵਾ ਦਿੱਤੇ, ਤੇ ਇਹ ਕੁੱਤਾ ਅੱਜ ਉੱਠ ਕੇ ਉਹਨਾਂ ਸ਼ਹੀਦਾਂ ਸਿੰਘਾਂ ਦੇ ਉੱਪਰ ਤੇ ਗੁਰੂ ਸਾਹਿਬਾਨਾਂ ਦੀਆਂ ਜਿਹੜੀਆਂ ਕਰਨੀਆਂ ਉਹਨਾਂ ਦੇ ਉੱਪਰ ਉਂਗਲ ਚੱਕ ਰਿਹਾ।
ਮੈਂ ਇਸ ਦੱਲੇ ਨੂੰ ਕਹਿ ਦੇਣਾ ਚਾਹੁੰਦਾ, ਉਹ ਦੱਲਿਆ, ਮਾਫ ਕਰਨਾ, ਜੇ ਗੁਰੂ ਦਾ ਸਿੱਖ ਹੋ ਕੇ ਦੂਜੇ ਗੁਰੂ ਦੇ ਸਿੱਖ ਨੂੰ ਜਿਹੜਾ ਵਾ ਇਦਾਂ ਦੇ ਸ਼ਬਦ ਨਹੀਂ ਵਰਤਣਾ ਚਾਹੁੰਦਾ, ਨਾ ਹੀ ਵਰਤਣੇ ਚਾਹੀਦੇ ਆ। ਪਰ ਮੈਂ ਅੱਜ ਦੁਖੀ ਹਿਰਦੇ ਨਾਲ ਕਹਿ ਰਿਹਾ ਕਿ ਗੁਰੂ ਦੀ ਬਾਣੀ ਆਉਂਦੀ ਆ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਅਸੀਂ ਸਾਡਾ ਤੇ ਭੈਣ ਭਰਾ ਆ ਜਿਹੜਾ ਗੁਰੂ ਦੇ ਭਾਣੇ ਚ ਆਉਂਦਾ, ਜਿਹੜਾ ਗੁਰੂ ਦੇ ਭਾਣੇ ਤੋਂ ਉਲਟ ਚੱਲਦਾ ਉਹਦੇ ਨਾਲ ਸਾਡਾ ਕੋਈ ਰਿਸ਼ਤਾ ਨਾਤਾ ਨਹੀਂ, ਫਿਰ ਉਹ ਕੁੱਤੇ ਕੰਜਰਾਵਾਂ ਦੇ ਸ਼ਬਦਾਂ ਦੇ ਲਾਇਕ ਹੀ ਹੈ। ਤੇ ਮੈਂ ਤੈਨੂੰ ਕਹਿਣਾ, ਉਹ ਦੱਲਿਆ, ਮੇਰੀ ਸੁਣ ਲੈ ਗੱਲ ਸ਼ੁੱਧ ਪੰਜਾਬੀ ਦੇ ਵਿੱਚ, ਤੂੰ ਬਕਵਾਸਬਾਜ਼ੀ ਕਰਦਾ ਸਮਾਜਿਕ ਮੁੱਦਿਆਂ ਤੇ ਕਰਦਾ ਰਹਿ, ਆਪਾਂ ਕਦੇ ਤੇਰੇ ਨਾ ਤੇਰੀ ਬਕਵਾਸਬਾਜ਼ੀ ਸੁਣੀ ਹੈ ਤੇ ਨਾ ਅਸੀਂ ਸੁਣਦੇ ਆ। ਪਰ ਜਿਹੜੀ ਤੂੰ ਆ ਚਾਰ ਵਿਊ ਖੱਟਣ ਦੇ ਕਰਕੇ, ਅਖੌਤੀ ਪਾਸਟਰਾਂ ਦੇ ਚਾਰ ਵਿਊ ਖੱਟਣ ਕਰਕੇ ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਨੂੰ ਜਾਣ ਬੁੱਝ ਕੇ ਅਗਰੈਸਿਵ ਹੋ ਕੇ ਸਾਡੀਆਂ ਜਿਹੜੀਆਂ ਕਮੀਆਂ ਤੂੰ ਉਹਨਾਂ ਨੂੰ ਮਤਲਬ ਦੂਰ ਕਰਨ ਦੀ ਬਜਾਏ ਕੁੱਤੇ ਵਾਂਗੂ ਭੌਂਕ ਕੇ ਉਹਨਾਂ ਨੂੰ ਬੋਲਣ ਦਾ ਮੌਕਾ ਦੇ ਰਿਹਾ ਨਾ। ਕੰਜਰਾ, ਤੂੰ ਸਾਰੇ ਸਮਾਜ ਦਾ ਠੇਕਾ ਲਿਆ? ਦੱਸ ਮਿਲਾ ਮੈਨੂੰ। ਤੂੰ ਕਹਿੰਦਾ ਨਾ ਬੂਟਾ ਗਾਲਾਂ ਕੱਢਦਾ, ਅੱਜ ਤਾਂ ਬੂਟੇ ਨੂੰ ਗਾਲਾਂ ਪੈਣੀਆਂ ਨੇ, ਗੱਲ ਮੇਰੀ ਯਾਦ ਰੱਖੀ। ਇਹਨੂੰ ਫੋਨ ਕੀਤਾ ਸੰਗਤ ਜੀ ਮੈਨੂੰ, ਤੇ ਇਹਨੇ ਕੀਤਾ ਕਿ ਫੋਨ ਮੇਰੇ ਖਿਆਲ ਦੇ ਨਾਲ ਵੀਹ ਸਕਿੰਟ ਗੱਲ ਨਹੀਂ ਹੋਈ, ਇਹਨੇ ਫੋਨ ਕੱਟਤਾ ਨੇ, ਸਵਾਲਾਂ ਤੋਂ ਭੱਜ ਗਿਆ। WhatsApp ਤੇ ਮੈਨੂੰ ਮੈਸੇਜ ਕੀਤਾ, ਉੱਥੋਂ ਇਹਨੇ ਬਲੌਕ ਕਰਤਾ। ਉਹ ਦੱਲਿਆ, ਜੇ ਤੇਰੀ ਔਕਾਤ ਨਹੀਂ ਆ ਤਰਕ ਦੇ ਨਾਲ ਜਵਾਬ ਦੇਣ ਦੀ, ਤਾਂ ਕੰਜਰਾ ਕਮ ਸੇ ਕਮ ਭੌਂਕਣ ਦੀ ਆਦਤ ਤੇ ਘਟਾ। ਹੂੰ ਜਿਸ ਗੁਰੂ ਸਿਧਾਂਤ ਨੂੰ ਸਟੇਜਾਂ ਤੇ ਸੁਣਾ ਕੇ ਤੂੰ ਦਾਲ ਰੋਟੀ ਘਰ ਦੀ ਚਲਾਉਂਦਾ ਰਿਹਾ, ਜਿਸ ਗੁਰੂ ਦੇ ਸਿਧਾਂਤ ਨੂੰ ਮੁੱਖ ਰੱਖ ਕੇ ਗਿਆਨੀ ਸ਼ਬਦ ਲਾ ਕੇ ਬਾਹਰ ਦੇ ਵੀਜ਼ੇ ਲੈਂਦਾ ਰਿਹਾ, ਉਹ ਦੱਲਿਆ ਉਸੇ ਗੁਰੂ ਘਰ 'ਚ ਬਹਿ ਕੇ ਤੂੰ ਗੋਲਕਾਂ ਚੋਰੀ ਕਰਦਾ ਰਿਹਾ। ਜੇ ਕੋ ਹੋਵੇ ਬਹੁਤ ਵੱਡਾ ਗਿਆਤਾ, ਕੋ ਧਰਮ ਦਾ ਰਖਵਾਲਾ, ਜਿਹਨੇ ਕੋ ਸਮਾਜ ਲਈ ਚੰਗਾ ਕੰਮ ਕੀਤਾ ਹੋਵੇ, ਤੇ ਆਪਾਂ ਜਿਹੜੀ ਉਹਦੀ ਗੱਲ ਆ ਸਿਰ ਝੁਕਾ ਕੇ ਮੰਨੀਏ ਵੀ। ਪੰਜ ਪੰਜ ਡਾਲਰ ਤੂੰ ਗੋਲਕਾਂ 'ਚ ਚੋਰੀ ਕਰਦਾ ਰਿਹਾ ਤੇ ਸਾਨੂੰ ਮੱਤਾਂ ਦੇ ਰਿਹਾ ਤੂੰ। ਤੇਰੀ ਔਕਾਤ ਕੀ ਹੈ ਤੇਰੀ? ਤੂੰ ਇੱਕ ਨੰਬਰ ਦਾ ਦੱਲਾ ਤੇ ਖੱਚ ਬੰਦਾ ਵਾ ਤੂੰ। ਮੇਰੀ ਗੱਲ ਯਾਦ ਰੱਖ ਲੈ ਸ਼ੁੱਧ ਪੰਜਾਬੀ ਦੇ ਵਿੱਚ, ਦਵਿੰਦਰ ਸਿੰਘ ਓਨੀ ਗੱਲ ਕਰਦਾ ਜਿੰਨੀ ਕਰ ਸਕਦਾ ਹੋਵੇ। ਇਹ ਨਹੀਂ ਹੈ ਕਿ ਮੈਂ ਮੈਂ ਕਿਸੇ ਦੀ ਕਟਾਸ ਨਹੀਂ ਕਰਦਾ। ਜਿੱਥੇ ਧਰਮ ਦੀ ਗੱਲ ਹੁੰਦੀ ਹੈ ਜਾਂ ਦੇਸ਼ ਕੌਮ ਦੇ ਵਿਰੁੱਧ ਗੱਲ ਹੁੰਦੀ ਜਾਂ ਸੰਵਿਧਾਨ ਦੇ ਵਿਰੁੱਧ ਗੱਲ ਹੁੰਦੀ, ਅਸੀਂ ਵੀ ਆਵਾਜ਼ ਆਪਣੀ ਬੁਲੰਦ ਕਰਦੇ ਹਾਂ ਸਮਾਜ ਦੇ ਭਲੇ ਵਾਸਤੇ, ਦੇਸ਼ ਦੇ ਹਿੱਤ ਵਾਸਤੇ। ਪਰ ਤੇਰੇ ਵਾਂਗੂ ਠੇਕਾ ਥੋੜਾ ਲਿਆ। ਜੇ ਤੇਰੀ ਮਾਂ ਕੰਗਣਾ ਆ ਗਈ, ਤੂੰ ਉਹਦਾ ਮਾਮਾ ਬਣ ਗਿਆ। ਜੇ ਤੇਰੀ ਅੱਜ ਮਾਂ ਆ ਆ ਗਈ, ਅੱਜ ਇਹ ਲੱਤਾਂ ਚਕਾਈ ਫਿਰਦੀ, ਉਸ ਨੂੰ ਇਹ ਨਹੀਂ ਪਤਾ ਵੀ ਲੱਤਾਂ ਚੁੱਕਣੀਆਂ ਕਿੱਥੇ ਆ ਤੇ ਸਿਰ ਕਿੱਥੇ ਨਵਾਉਣਾ ਹੈ, ਤੇ ਤੂੰ ਉਹਨੂੰ ਦੱਸ ਪਹਿਲਾਂ ਮੈਨੂੰ ਵੀ ਉਹਦਾ ਜਿਸ ਮਾਮਾ ਬਣ ਗਿਆ ਤੂੰ। ਤੂੰ ਸਿੱਖ ਸ਼ਹੀਦਾਂ ਦੇ ਉੱਪਰ ਚੱਕਣ ਡਿਆ ਉਂਗਲਾਂ, ਤੂੰ ਇਹ ਕਹਿੰਦਾ ਫਿਰਨੇ ਆ ਕਿ ਸਾਬਤ ਕਰ ਦਿਓ ਜੀ ਚਿੱਟੇ ਕਾਂ ਤੋਂ ਹਰੇ ਹੋਏ ਕਾਲੇ ਹੋਏ ਕਿ ਨਹੀਂ ਹੋਏ ਸੀ, ਕਾਲੇ ਕਾਂ ਚਿੱਟੇ ਹੋਏ ਕਿ ਨਹੀਂ ਹੋਏਗੀ। ਅਸੀਂ ਤੈਨੂੰ ਕਹਿ ਦਈਏ ਵੀ ਤੂੰ ਸਾਬਤ ਕਰ ਦੇ ਤੂੰ ਇੱਕ ਪਿਓ ਦਾ ਹੈਗਾ ਕਿ ਨਹੀਂ ਹੈਗਾ, ਕਰ ਪਾਏਗਾ? ਉਹ ਤੇਰੀ ਔਕਾਤ ਨਹੀਂ ਹੈ ਉਹ ਤੇਰੀ।
ਤੇਰੀ ਨਾ ਦਾੜ੍ਹੀ ਚਿੱਟੀ ਹੋ ਗਈ, ਪਰ ਕਰਤੂਤਾਂ ਤੇਰੀਆਂ ਦੱਲਿਆ ਅੱਜ ਵੀ ਕਾਲੇ ਨੇ ਕਾਲੀਆਂ। ਮੇਰੀ ਗੱਲ ਯਾਦ ਰੱਖ ਲਾ, ਇਹਨੂੰ ਭਾਵੇਂ ਧਮਕੀ ਸਮਝ ਲਾ ਤੇ ਭਾਵੇਂ ਇਹਨੂੰ ਸਲਾਹ ਸਮਝ ਲਾ, ਜਿਹੜੇ ਫੁੱਫੜ ਨੂੰ ਵਿਖਾਉਣੀ ਹੈ ਜਾ ਕੇ ਮੇਰੀ ਵੀਡੀਓ ਵਿਖਾ ਦੇ। ਤੂੰ ਜੇ ਸਾਡੇ ਸਿੱਖ ਸਿਧਾਂਤਾਂ ਤੇ ਉਂਗਲ ਚੁੱਕੇਂਗਾ ਨਾ, ਤੇ ਮੇਰੀ ਗੱਲ ਯਾਦ ਰੱਖ ਲੈ, ਜਿੱਦਣ ਜਿੱਥੇ ਟੱਕਰ ਗਿਆ ਤੇਰਾ ਉਸੇ ਵੇਲੇ ਹਿਸਾਬ ਕਰਾਂਗੇ ਤੇਰਾ। ਭਾਵੇਂ ਤੇਰੇ ਨਾਲ ਗਨਮੈਨ ਭਾਵੇਂ ਚਾਰ ਤੇ ਭਾਵੇਂ ਹੁਣ ਦੋ, ਉਹਦਾ ਕੋਈ ਮਤਲਬ ਨਹੀਂ ਆ। ਜੇ ਇੱਕ ਪਿਓ ਦਾ ਪੁੱਤ ਆ, ਜੇ ਤੇਰੇ ਚ ਤਰਕ ਆ, ਬੜਕ ਆ, ਆ ਦਵਿੰਦਰ ਸਿੰਘ ਦੇ ਸਾਹਮਣੇ ਬੈਠ ਮੇਰੇ ਨਾਲ, ਤੈਨੂੰ ਇਹ ਸਵਾਲ ਦਾ ਜਵਾਬ ਤਰਕ ਦਾ ਦਊਂਗਾ ਤੈਨੂੰ ਤਰਕ ਨਾਲ। ਤੇ ਜਿੱਥੇ ਤੂੰ ਕਿਤੇ ਗੁਰੂ ਸਾਹਿਬ ਉਂਗਲ ਚੁੱਕੀ ਨਾ, ਤੈਨੂੰ ਛਿੱਤਰ ਪਹਿਲਾਂ ਤੇ ਜਵਾਬ ਬਾਅਦ ਚੋਂ। ਔਨ ਕੈਮਰਾ ਗੱਲ ਮੇਰੀ ਯਾਦ ਰੱਖ ਲਈ। ਹੁਣ ਬਲੌਕ ਤੇ ਤੂੰ ਮਾਰ ਹੀ ਗਿਆ, ਮਜਬੂਰ ਕਰਤਾ ਤੂੰ ਮੈਨੂੰ ਸੋਸ਼ਲ ਮੀਡੀਆ ਤੇ ਆ ਆਪਣਾ ਮੈਸੇਜ ਤੇਰੇ ਤੱਕ ਪਹੁੰਚਾਉਣ ਕਰਕੇ। ਪਤਾ ਮੈਨੂੰ ਤੇਰੇ ਘਰ ਦਾ ਲੱਗ ਲੈਣ ਦੇ ਕਿੱਥੇ ਆ, ਮੈਨੂੰ ਬੇਸ਼ੱਕ ਤੇਰੇ ਘਰ ਵੀ ਕਿਉਂ ਨਾ ਪਵੇ, ਮੈਂ ਆਵਾਂਗਾ ਮੇਰੇ ਭਰਾ। ਇਹ ਗੱਲ ਯਾਦ ਰੱਖੀ। ਵੈਸੇ ਤਾਂ ਤੂੰ ਭਰਾ ਕਹਿਣ ਦੇ ਲਾਇਕ ਹੈ ਨਹੀਂ ਆ, ਪਰ ਫਿਰ ਵੀ ਸਾਡਾ ਸੁਭਾਅ ਇਹੋ ਜਿਹਾ ਵਾ ਵੀਰ, ਸਾਡੇ ਮੂੰਹ ਕਦੇ ਕਦੇ ਤਕੀਆ ਕਲਾਮ ਜਿਹਾ ਨਿਕਲ ਜਾਂਦਾ, ਸਿੰਘ ਸਾਹਿਬ ਹੋ ਗਿਆ ਇਹ ਸ਼ਬਦ ਜਾਂ ਭਰਾ, ਉਹ ਤਾਂ ਨਿਕਲ ਜਾਂਦਾ ਚਾਰ ਵਿਊ ਲੈਣ ਕਰਕੇ। ਉਹ ਕੰਜਰਾ, ਤੈਨੂੰ ਉਹਨਾਂ ਨੇ ਪੌਪ ਦੀ ਕੁਰਸੀ ਤੇ ਨਹੀਂ ਬਹਾ ਦੇਣਾ। ਸਿੱਖ ਹੋ ਕੇ ਸਿੱਖੀ ਦੀ ਗੱਲ ਕਰ ਕੰਜਰਾ, ਸ਼ਰਮ ਕਰ ਚੌਰਿਆ।